ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿੱਦਾਂ ਮਿੱਤਰੋ, ਠੀਕ ਠਾਕ? ਅੱਜ ਬੜੀ ਵਧੀਆ ਧੁੱਪ ਲੱਗੀ ਆ ਤੇ ਖੂਨ ਜਿਹੜਾ ਜੰਮ ਚੁੱਕਾ ਵਾ, ਜਿੱਦਾਂ ਉਹਨੂੰ ਪਿਘਲਾਉਣ ਵਾਸਤੇ ਕਦੀ ਕਦੀ ਸੈਰ ਕਰ ਰਹੀਦੀ ਆ। ਤੇ ਨਾਲੇ ਅੱਜ ਪਿੰਡ ਦਾ ਫੁੱਟਬਾਲ ਦਾ ਮੈਚ, ਉਹ ਵੀ ਵੇਖ ਕੇ ਆਉਣਾ, ਉਹਦਾ ਵੀ ਵਲੌਗ ਪਾਵਾਂਗੇ ਤੇ ਤੁਹਾਨੂੰ ਨਾਲ ਨਾਲ ਦਿਖਾ ਲਈਏ ਵੀ ਅੱਜ ਕਿੰਨਾ ਤੇ ਕਿੰਨਾ ਵਧੀਆ ਜੱਸ ਦਾ ਮਾਹੌਲ ਆ। ਆਹ ਵੇਖੋ ਪਿੰਡ ਦੀਆਂ ਪਹਾੜੀਆਂ, ਪਿੰਡ ਦੇ ਘਰ, ਗਾਰਡਨਾਂ, ਤੇ ਨਾਲ ਨਾਲ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਵੀ ਕੀ ਕੀ ਸਿਸਟਮ ਆ। ਆਹ ਵੇ ਗੋਰਿਆਂ ਦੀ ਬਿੱਲੀ ਤੁਰੀ ਫਿਰਦੀ, ਉਹ ਵੀ ਦਿਖਾਉਂਦੇ ਆ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡੇ ਆ, ਕਿੱਦਾਂ ਦੀਆਂ ਵੀਡੀਓ ਲੱਗਦੀਆਂ, ਜ਼ਰੂਰ ਦੱਸਿਓ। ਤੇ ਇੱਥੇ ਗਰਮੀ ਨੂੰ ਵੀਰ ਬਹੁਤ ਚੰਗਾ ਮੰਨਿਆ ਜਾਂਦਾ। ਸਿਆਲਾਂ ਦੇ ਨਾਲ ਸਭ ਰੁੱਖਾਂ ਦੇ ਪੱਤੇ ਝੜ ਕੇ ਠੰਡ ਦੇ ਨਾਲ, ਬਰਫ਼ ਦੇ ਨਾਲ ਲੋਕ ਘਰਾਂ 'ਚ ਵੜ ਜਾਂਦੇ ਆ। ਆਹ ਸਭ ਜੰਗਲ ਜਿਹੜਾ, ਆਹ ਵੇਖੋ ਜੰਗਲ ਦੇ ਉੱਤੇ ਵੀ ਘਰ ਆ। ਸਾਰਾ ਜਿੱਦਾਂ ਵੀ ਝੜ ਝੁੜ ਗਏ ਪੱਤੇ, ਲੋਕ ਅੰਦਰਾਂ 'ਚੋਂ ਬਾਹਰ ਨਹੀਂ ਨਿਕਲਦੇ। ਤੇ ਹੁਣ ਵੇਖਿਓ ਇਹਨਾਂ ਗਰਮੀਆਂ 'ਚ ਕਿੱਦਾਂ ਬੀਰਾਂ ਸ਼ੀਰਾਂ ਪੈਣੀਆਂ, ਕਿੱਦਾਂ ਡਾਲਿਆਂ ਨੇ ਡਾਲੇ ਖੁੱਲ੍ਹਣੇ, ਕਿੱਦਾਂ ਗੋਰੀਆਂ ਨੇ ਸਮੁੰਦਰਾਂ 'ਤੇ ਜਾ ਕੇ ਨਹਾਉਣਾ, ਕਿੱਦਾਂ ਘਾਹ ਆ ਗਿਆ। ਤੇ ਆਹ ਕਿਸਾਨ ਦਾ ਇੱਕ ਤੁਹਾਨੂੰ ਦਿਖਾਉਂਦੇ ਆ ਫਾਰਮ ਹਾਊਸ, ਜਿੱਥੇ ਨਾ ਇਹਨਾਂ ਬਤਖਾਂ ਰੱਖੀਆਂ, ਤੁਹਾਨੂੰ ਦਿਖਾਉਂਦੇ ਬਤਖ। ਆਈ ਬਿੱਲੀ ਕਿੱਦਾਂ ਸੋਹਣੀਏ, ਉਹ ਕਿੱਦਾਂ ਹੀਰੀਏ। ਉਹ ਆ ਕਿਸਾਨ ਨੇ ਚਕੋਰਾਂ ਰੱਖੀਆਂ, ਦੋ ਚਕੋਰਾਂ ਵੱਡੀਆਂ, ਇੱਕ ਕਾਲੀ ਤੇ ਇੱਕ ਉਹ। ਆਹਾ, ਇਹ ਵੀ ਪਤਾ ਆਂਡੇ ਚਕੋਰਾਂ ਕੇ ਕੀ ਹੈ, ਬਤਖਾਂ ਕਿ ਚਕੋਰਾਂ, ਕਮੈਂਟ ਜ਼ਰੂਰ ਕਰਿਓ। ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਵੀ ਜੁਗਾੜ ਦਿਖਾਉਂਦੇ ਆ। ਇਹ ਜਰਮਨ ਦੀਆਂ ਵੀਡੀਓ ਆ, ਘੈਂਟ ਵੀਡੀਓ ਬਣਾਉਣ ਵਾਸਤੇ ਸਮਾਂ ਚਾਹੀਦਾ ਤੇ ਥੋੜ੍ਹੀ ਜਿਹੀ ਪਰੇਸ਼ਾਨੀ ਇਹ ਆਉਂਦੀ, ਕਈ ਵਾਰ ਗੋਰੇ ਲੜ ਪੈਂਦੇ ਵੀ ਨਹੀਂ ਸੋਹਣਿਆ ਆਹ ਕੰਮ ਨਾ ਕਰੀਂ। ਆਹ ਵੇਖੋ ਪੁਰਾਣੇ ਜ਼ਮਾਨੇ ਦੀਆਂ ਹਲਾਂ ਦੇਖ ਲਓ, ਨਾਲੇ ਢੇਮਾਂ ਪਾਉਂਦੀਆਂ ਭੇਂਦੀਆਂ ਹੋਣਗੀਆਂ, ਫੇਰਦੀਆਂ ਹੋਣਗੀਆਂ ਤੇ ਨਾਲੇ ਹੀ ਵਾਹਣ ਵੀ ਵਾਹੁੰਦੀਆਂ ਹੋਣਗੀਆਂ। ਉਹ ਦੇਖੋ ਦੋ ਬਿੱਲੀਆਂ ਹੋ ਗਈਆਂ ਇੱਧਰ, ਕਿੱਦਾਂ ਸਲਾਹਾਂ ਕਰਨੀਆਂ ਜਿੱਦਾਂ ਕੁੜਮਣੀਆਂ ਹੁੰਦੀਆਂ। ਆਹ ਕਿਸਾਨ ਦਾ ਟਰੈਕਟਰ ਲੱਗਾ ਜਾ ਕੇ, ਕਿਸਾਨ ਦਾ ਟਰੈਕਟਰ ਲੱਗਾ। ਆਹ ਕਿਸਾਨ ਦੀਆਂ ਟਰਾਲੀਆਂ ਦੋ। ਆਹ ਵੇਖੋ ਰੁੱਖ ਕਿੱਡਾ ਤਗੜਾ ਟੁੱਟਾ ਜੰਗਲ 'ਚ। ਆ ਦੇਖੋ, ਤੇ ਆਹ ਤੁਹਾਨੂੰ ਸੇਬਾਂ ਦਾ ਬੂਟਾ ਦਿਖਾਉਂਦੇ ਆ। ਵੇਖ ਕਿੱਡੇ ਸੋਹਣੇ ਪੱਤੇ ਆਏ ਇਹਨਾਂ ਦੇ, ਚਿੱਟੇ ਫੁੱਲ। ਆਹ ਘੋੜਿਆਂ ਦਾ ਤਬੇਲਾ ਵਾ, ਕਈ ਵਾਰ ਹੁੰਦੇ, ਕਈ ਵਾਰ ਨਹੀਂ ਹੁੰਦੇ, ਠੰਡ ਕਰਕੇ ਅੰਦਰ ਹੋਣੇ ਆ। ਮੈਚ ਲੱਗਦਾ ਮੁੱਕ ਗਿਆ, ਚੱਲ ਗਏ ਲੋਕ ਲੱਗਦੇ। ਤੇ ਆਜੋ ਤੁਹਾਨੂੰ ਹੋਰ ਵੀ ਜਾਨਵਰ ਦਿਖਾਉਣਾ, ਨਾਲ ਜੁੜੇ ਰਹੋ। ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ। ਪੇਂਡੂ ਜਿਹੇ ਬੰਦੇ ਆ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਦਿਖਾਲ ਦਈਦੀ ਆ। ਮੈਂ ਨਾ ਇੱਕ ਦਿਨ ਅੱਗੇ ਹੱਸਣ ਡਿਆ ਹਾਂ, ਇਹ ਵਿੱਦਿਆ ਪੜ੍ਹਾਈ ਦੇ ਬੂਟੇ ਬੜੇ ਇੱਥੇ, ਕਿ ਗੋਰੇ ਤਾਂ ਹੀ ਬੜੇ ਪੜ੍ਹੇ ਲਿਖੇ ਆ ਵੀ ਇਹਨਾਂ ਨੇ ਵਿੱਦਿਆ ਪੜ੍ਹਾਈ ਲਾਈ ਬੜੀ ਆ। ਸਾਡੇ ਵਾਰੀ ਅਸੀਂ ਨਾ ਵਿੱਦਿਆ ਪੜ੍ਹਾਈ ਸੁਣੀ ਦੀ ਸੀ ਕਿ ਪੜ੍ਹਾਈ ਆਉਂਦੀ ਉਹਦੇ ਨਾਲ। ਬੂਟਾ ਜਿਹਾ ਚੋਰੀ ਤੋੜ ਕੇ ਤੇ ਕਿਤੇ ਐਮ ਬੀ ਡੀ 'ਚ ਰੱਖਣਾ ਜਾਂ ਪੋਕਟ 'ਚ ਰੱਖਣਾ, ਕਿਤਾਬ 'ਚ ਰੱਖਣਾ, ਪੜ੍ਹਾਈ ਆਊਗੀ, ਪਰ ਨਹੀਂ ਆਈ। ਮੈਂ ਹੱਸਣ ਡਿਆ, ਘਰਾਂ 'ਚ ਕਿੱਦਾਂ ਵਿੱਦਿਆ ਪੜ੍ਹਾਈ ਲਾਈ ਸਾਰੇ ਬੰਨੇ ਵਿੱਦਿਆ ਪੜ੍ਹਾਈ। ਉਹ ਘੋੜਾ ਚੁਗਣ ਡਿਆ। ਐਂ ਪੂਰੀ ਲਿੱਦ ਦੀ ਤਬਾਹੀ ਆ ਰਹੀ ਆ। ਭਾਵੇਂ ਸੜਕ ਕੋਈ ਵੀ ਆ, ਹਰ ਇੱਕ ਪੱਕੀ ਕੀਤੀ ਹੈ ਸਰਕਾਰ ਨੇ। ਡਏ ਗੋਰੇ ਆਪਣੇ ਆਪਣੇ ਗਾਰਡਨਾਂ ਵੱਢਣ, ਘਾਹ ਸਾਫ਼ ਕਰਨ। ਆਜੋ ਚੱਲਦੇ ਹਾਂ, ਨਾਲੇ ਤੁਹਾਨੂੰ ਫੁੱਟਬਾਲ ਦਿਖਾਉਂਦੇ ਆ। ਫੁੱਟਬਾਲ ਉਹ ਵੱਢਣ ਡਿਆ ਕੁਛ ਨਾ ਕੁਛ। ਫੁੱਟਬਾਲ ਇੱਦਾਂ ਵਾ, ਆਹ ਵਿੱਦਿਆ ਪੜ੍ਹਾਈ ਦੇ ਬੂਟੇ। ਸਾਡੇ ਸਭ ਤੋਂ ਜ਼ਿਆਦਾ ਮਸ਼ਹੂਰ ਹੁੰਦੀ ਫੁੱਟਬਾਲ ਦੀ ਟੀਮ ਜੀਤੋ ਸੱਚੇ ਦੀ। ਉੱਥੇ ਸੁਣੀਦਾ ਸੀ ਫੁੱਟਬਾਲ ਖੇਡਦੇ ਆ। ਸਾਡੇ ਬੰਦੇ ਜ਼ਿਆਦਾ ਕ੍ਰਿਕਟ ਹੀ ਖੇਡਦੇ ਰਹੇ ਆ। ਕਿਆ ਬਾਤ ਆ। ਆਹ ਸਾਰੀ ਵਿੱਦਿਆ ਪੜ੍ਹਾਈ। ਸਿਰਫ ਆਹ ਘਰ ਆ ਜਿੱਥੇ ਗੋਰਿਆਂ ਦੇ ਫੁੱਲ ਲੱਗੇ, ਨਾਲੇ ਬਗਤਾਂ ਰੱਖੀਆਂ। ਇੱਥੇ ਕਿਤੇ ਹੋਣੀਆਂ ਵੇਖਿਓ। ਇਹਨਾਂ ਵੀ ਬਗਤਾਂ ਰੱਖੀਆਂ, ਆਵਾਜ਼ ਆਉਂਦੀ। ਆਹ ਵੇਖੋ ਬਾਬਾ, ਕਿਹੜੇ ਕਿਹੜੇ ਮਹਿੰਗੀਆਂ ਗੱਡੀਆਂ ਲਾਈਆਂ, ਕਿਹੜੇ ਕਿਹੜੇ ਸੋਹਣੇ ਗਾਰਡਨ ਗੋਰਿਆਂ ਦੇ। ਨਜ਼ਾਰੇ ਤੇ ਲੈਂਦੇ ਆਪਣੇ ਵਿਚਾਰੇ ਗਰਮੀਆਂ 'ਚ ਕਣਕਾਂ ਕੁਤਰਨ ਡੇ ਹੋਣੇ। ਕਿੱਦਾਂ ਕਣਕਾਂ ਹੋ ਗਈਆਂ ਸ਼ੁਰੂ ਕੁਤਰਨ ਵਾਲੀਆਂ, ਕਿੱਦਾਂ ਬੱਤੀਆਂ ਬੁੱਤੀਆਂ ਬੰਦ ਆ, ਗੋਡੇ ਗੋਡੇ ਮੱਛਰ ਲੜਦਾ। ਭੈਣ ਕਿੱਡਾ ਮਹਿੰਗਾ ਸਾਈਕਲ ਆ ਗੋਰੇ ਦਾ। ਇਹਨਾਂ ਨੇ ਸਾਰੀ ਦਿਹਾੜੀ ਸਾਈਕਲ ਚਲਾਈ ਜਾਣੇ ਆ ਤੇ ਜਾਂ ਜਿਹੜੇ ਕੁੱਤਿਆਂ ਨੂੰ ਸੈਰ ਕਰਾਈ ਜਾਣੀ ਆ। ਆਹ ਗਾਰੇ ਦਾ ਇੱਕ ਫਾਰਮ ਹਾਊਸ ਆ ਬੜਾ ਪੁਰਾਣਾ, ਸਾਈਕਲ ਰੱਖੇ, ਪੁਰਾਣੀਆਂ ਗੱਡੀਆਂ। ਆਹ ਦੇਖੋ।